ਦਿੱਲੀ ਦੀ ਮੁੱਖ ਮੰਤਰੀ ਆਤਿਸ਼ੀ ਨੇ ਫੋਨ ਕੀਤੇ ਹਰਿਆਣੇ ਵਾਲੇ ਮੁੱਖ ਮੰਤਰੀ ਨੂੰ, ਉਹ ਚੱਕਣੋਂ ਹਟ ਗਿਆ। ਫਿਰ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਨੇ ਫੋਨ ਕੀਤੇ, ਫਿਰ ਪੰਜਾਬ ਦੇ ਇਰੀਗੇਸ਼ਨ ਡਿਪਾਰਟਮੈਂਟ ਦੇ ਸੈਕਟਰੀ ਨੇ ਫੋਨ ਕੀਤੇ ਹਰਿਆਣੇ ਦੇ ਇਰੀਗੇਸ਼ਨ ਡਿਪਾਰਟਮੈਂਟ ਦੇ ਸੈਕਟਰੀ ਨੂੰ ਕਿ ਇਹ ਪਾਣੀ 'ਚ ਜ਼ਹਿਰਾਂ ਪਾਉਣੀਆਂ ਬੰਦ ਕਰੋ। ਮੇਰਾ ਸਵਾਲ ਹੈ, ਮੈਂ ਕਹਿੰਦਾ ਕਿਸੇ ਵੀ ਪਾਣੀ 'ਚ ਜ਼ਹਿਰ ਨਹੀਂ ਪੈਣੀ ਚਾਹੀਦੀ, ਉਹ ਚਾਹੇ ਗੰਗਾ, ਚਾਹੇ ਜਮਨਾ, ਚਾਹੇ ਰਾਵੀ ਹੈ, ਚਾਹੇ ਬਿਆਸ ਹੈ, ਚਾਹੇ ਸਤਲੁਜ ਹੈ, ਜਿਹਲਮ ਹੈ, ਚਨਾਬ ਹੈ, ਜਿਹੜੇ ਵੀ ਦਰਿਆ ਨੇ, ਇਹ ਲੋਕਾਂ ਨੇ ਪਾਣੀ ਪੀਣਾ ਹੈ। ਪਾਣੀ ਦਾ ਜੀਵਨ ਆਪਾਂ ਸਾਰੇ ਜਾਣਦੇ ਹਾਂ। ਆਪਾਂ ਇਹ ਕਹਿੰਦੇ ਦਿੱਲੀ ਦੇ ਲੋਕਾਂ ਨੂੰ ਸਾਫ਼ ਸੁਥਰਾ ਪਾਣੀ ਮਿਲਣਾ ਚਾਹੀਦਾ ਹੈ, ਇਹ 'ਚ ਕੋਈ ਦੋ ਰਾਵਾਂ ਨਹੀਂ। ਪਰ ਹੈਰਾਨੀਜਨਕ ਗੱਲ ਦੇਖੋ, ਦਿੱਲੀ ਦੇ ਲੋਕਾਂ ਨੂੰ ਸਾਫ਼ ਪਾਣੀ ਦੇਣ ਲਈ ਪੰਜਾਬ ਦਾ ਮੁੱਖ ਮੰਤਰੀ ਦਿੱਲੀ ਦੇ ਮੁੱਖ ਮੰਤਰੀ ਨੂੰ ਫੋਨ ਕਰਦਾ ਹੈ ਕਿ ਪਾਣੀ 'ਚ ਜ਼ਹਿਰਾਂ ਕੈਮੀਕਲ ਪਾਉਣੇ ਬੰਦ ਕਰੋ। ਪੰਜਾਬ ਦਾ ਇਰੀਗੇਸ਼ਨ ਸੈਕਟਰੀ ਹਰਿਆਣਾ ਦੇ ਸੈਕਟਰੀ ਨੂੰ ਫੋਨ ਕਰਦਾ ਹੈ ਕਿ ਜਮਨਾ ਦੇ ਵਿੱਚ ਪਾਣੀ ਦੇ ਵਿੱਚ ਜ਼ਹਿਰ ਪਾਉਣੀ ਬੰਦ ਕਰੋ। ਔਰ ਹੈਰਾਨੀ ਦੀ ਗੱਲ ਦੇਖੋ, ਪੰਜਾਬ ਦੇ ਅੰਦਰ ਸਤਲੁਜ ਦੇ ਵਿੱਚ, ਬਿਆਸ ਰਾਵੀ ਦੇ ਵਿੱਚ ਧਰਤੀ ਦੇ ਹੇਠਾਂ ਬੋਰ ਕਰਕੇ ਘੱਟੋ ਘੱਟ 2000 ਥਾਵਾਂ ਤੋਂ ਪਿਛਲੇ 35-40 ਸਾਲ ਤੋਂ ਨਿਰੀ ਜ਼ਹਿਰ, ਨਿਰਾ ਕੈਮੀਕਲ, ਕੈਂਸਰ, ਕਾਲੇ ਪੀਲੀਏ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ ਲੋਕਾਂ ਨੂੰ ਜ਼ਹਿਰ ਪਾ ਕੇ ਲਗਾਤਾਰ 40 ਸਾਲ ਤੋਂ ਲੋਕਾਂ ਦੇ ਘਰ ਬਰਬਾਦ ਕੀਤੇ ਜਾ ਰਹੇ ਆ। ਸਾਲ ਸਾਲ ਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ ਹੋ ਗਿਆ, ਲੋਕਾਂ ਦੇ ਗੁਰਦੇ ਖਤਮ ਹੋ ਗਏ, ਲੋਕਾਂ ਦੇ ਬੱਚੇ ਪੈਦਾ ਹੋਣੋਂ ਹਟ ਗਏ, ਲੋਕਾਂ ਦੇ ਅਪਾਹਜ ਅਪੰਗ ਬੱਚੇ ਪੈਦਾ ਹੁੰਦੇ ਆ। ਸਾਰੇ ਦੱਖਣੀ ਮਾਲਵਾ ਦੇ, ਸਾਰੇ ਜੈਸਲਮੇਰ, ਗੰਗਾਨਗਰ, ਬੀਕਾਨੇਰ ਤੱਕ 3 ਕਰੋੜ ਬੰਦਾ ਉਹ ਜ਼ਹਿਰੀਲੇ ਪਾਣੀ ਨਾਲ, ਸਤਲੁਜ ਦੇ ਨਾਲ ਮਰ ਰਿਹਾ। 3 ਦਸੰਬਰ ਨੂੰ ਵੱਡਾ ਇਕੱਠ ਹੋਇਆ। ਆ ਭਗਵੰਤ ਨੇ ਜਿਹੜਾ ਦਿੱਲੀ ਦੇ ਲੋਕਾਂ ਨੂੰ ਸਾਫ਼ ਪਾਣੀ ਦਿਵਾਉਣ ਲਈ ਹਰਿਆਣੇ ਦੇ ਮੁੱਖ ਮੰਤਰੀ ਨੂੰ ਫੋਨ ਕਰਦਾ ਵੀ ਤੁਸੀਂ ਜਮਨਾ 'ਚ ਪਾਣੀ 'ਚ ਜ਼ਹਿਰ ਨਾ ਪਾਓ, ਇਸੇ ਮੁੱਖ ਮੰਤਰੀ ਨੇ ਪੂਰਾ ਲੁਧਿਆਣਾ ਛਾਉਣੀ ਬਣਾਇਆ ਪੁਲਿਸ ਦੇ ਨਾਲ, ਡਾਂਗਾਂ ਮਾਰੀਆਂ ਲੋਕਾਂ ਦੇ, ਘਰੋਂ ਘਰੀ ਨਜ਼ਰਬੰਦ ਕੀਤੇ, ਸਾਨੂੰ ਚੱਕਿਆ ਗਿਆ ਤਾਂ ਕਿ ਉਹ ਜਿਹੜੀਆਂ ਡਾਈਂਗ ਇੰਡਸਟਰੀਆਂ ਨੇ, ਇਲੈਕਟ੍ਰੋਪਲੇਟ ਏਜੰਸੀਆਂ ਇੰਡਸਟਰੀਆਂ ਨੇ, ਉਹ ਕਾਰਖਾਨੇ ਆ ਜਿਹੜੇ ਜ਼ਹਿਰ, ਜਿਹੜੇ ਕੈਮੀਕਲ ਪਾ ਰਹੇ ਆ ਪਾਣੀ ਦੇ ਵਿੱਚ, ਉਹਨਾਂ ਨੂੰ ਕਿਵੇਂ ਬਚਾਉਣਾ ਹੈ, ਕਿਉਂਕਿ ਉਹਨਾਂ ਤੋਂ ਕਰੋੜਾਂ ਰੁਪਇਆ ਚੜਾਵਾ ਚੜ੍ਹਦਾ, ਉਹਨਾਂ ਨੂੰ ਬਚਾਉਣ ਲਈ ਸਾਰਾ ਡਰਾਮਾ ਰਚਿਆ ਗਿਆ ਸਰਕਾਰ ਦੁਆਰਾ। ਆ ਮੇਰੇ ਕੋਲੇ ਆਰਡਰ ਪਏ ਆ, ਆ ਮੇਰੇ ਕੋਲੇ ਐਨਜੀਟੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦਾ ਆਰਡਰ ਹੈ ਅਗਸਤ ਦਾ, ਜਿਹਨੇ ਇਹ ਕਿਹਾ ਹੋਇਆ ਕਿ ਇਹ ਪਾਣੀ ਦੇ ਵਿੱਚ ਜ਼ਹਿਰਾਂ ਪਾਉਣੀਆਂ ਫੌਰੀ ਤੌਰ ਤੇ ਬੰਦ ਕਰੋ। ਆ ਦੂਜਾ ਆਰਡਰ ਮੇਰੇ ਕੋਲੇ ਸੈਂਟਰ ਪੋਲਿਊਸ਼ਨ ਬੋਰਡ ਦਾ ਪਿਆ, ਜਿਹਨੇ ਇਹੀ ਆਰਡਰ ਕੀਤਾ ਹੋਇਆ। ਤੀਜਾ ਆਰਡਰ ਮੇਰੇ ਕੋਲੇ ਪਿਆ ਪੰਜਾਬ ਪੋਲਿਊਸ਼ਨ ਬੋਰਡ ਦਾ। ਤਿੰਨ ਤਿੰਨ ਸੰਵਿਧਾਨਕ ਬਾਡੀਆਂ, ਤਿੰਨ ਤਿੰਨ ਸੰਵਿਧਾਨਕ ਅਦਾਰਿਆਂ ਦੇ ਆਰਡਰ ਕੀਤੇ ਹੋਣ ਕਿ ਇਹ ਪਾਣੀ, ਇਹ ਕੈਮੀਕਲ, ਇਹ ਡਾਈਂਗ ਇੰਡਸਟਰੀਆਂ ਦਾ, ਇਲੈਕਟ੍ਰੋਪਲੇਟ ਏਜੰਸੀ ਇੰਡਸਟਰੀਆਂ ਦਾ ਜ਼ਹਿਰ ਪੈਣਾ ਫੌਰੀ ਤੌਰ ਤੇ ਬੰਦ ਕਰੇ। ਆਰਡਰ ਹੋਣ ਦੇ ਬਾਵਜੂਦ ਵੀ ਪੰਜਾਬ ਦਾ ਮੁੱਖ ਮੰਤਰੀ ਆਰਡਰਾਂ ਨੂੰ ਲਾਗੂ ਨਹੀਂ ਕਰਾ ਰਿਹਾ।
ਬਚਾ ਰਿਹਾ ਇੰਡਸਟਰੀਆਂ ਨੂੰ, ਉਹਨਾਂ ਕਾਰਖਾਨੇ ਨੂੰ ਬਚਾ ਰਿਹਾ। ਆਰਡਰ ਹੋ ਚੁੱਕੇ ਨੇ ਕਿ ਬੰਦ ਕਰੋ ਫੌਰੀ, ਲੋਕ ਮਰ ਰਹੇ ਆ, ਤਰਾਹ ਤਰਾਹ ਹੋਈ ਪਈ ਹੈ। 80-80% ਲੋਕਾਂ ਦੇ ਪਿੰਡਾਂ ਦੇ ਵਿੱਚ ਅਸੀਂ ਗਏ ਆ, ਕਾਲਾ ਪੀਲੀਆ, ਕੈਂਸਰ, ਸ਼ੂਗਰ, ਪਤਾ ਨਹੀਂ ਕਿਹੜੀਆਂ ਕਿਹੜੀਆਂ ਬਿਮਾਰੀਆਂ, ਖੁਰਕ ਦੀਆਂ ਬਿਮਾਰੀਆਂ ਖਤਮ ਹੋ ਰਹੇ ਨੇ ਲੋਕ। ਨਵੇਂ ਜੰਮੇ ਦੇ ਜਵਾਕ ਦੇ ਵਿੱਚ ਮੂੰਹ ਦੇ ਵਿੱਚ ਕੈਂਸਰ ਆਇਆ। ਆਰਡਰ ਹੋਣ ਦੇ ਬਾਵਜੂਦ ਪੰਜਾਬ ਦੇ ਮੁੱਖ ਮੰਤਰੀ ਨੇ ਉਹਨਾਂ ਇੰਡਸਟਰੀਆਂ ਨੂੰ ਬਚਾਉਣ ਲਈ ਸਾਨੂੰ ਰੋਕਿਆ, ਉਹਨਾਂ ਦਾ ਇਕੱਠ ਕਰਾਇਆ ਉੱਥੇ। ਹੁਣ ਸੀਚੇਵਾਲ ਨੂੰ ਉੱਥੇ ਡਰਾਮਾ ਰਚਣ ਲਈ ਭੇਜਤਾ। ਸੀਚੇਵਾਲ ਨੇ ਖੂਹ ਜਿਹਾ ਪੱਟ ਲਿਆ ਇੱਕ ਜਾ ਕੇ ਕਿ ਇੱਥੇ ਜੀ ਜਿੰਨਾ ਸ਼ਹਿਰ ਦਾ ਸੀਵਰੇਜ ਦਾ ਕੋਈ ਗੰਦਾ ਮੰਦਾ, ਕੋਈ ਕਾਗਜ਼, ਕੋਈ ਹੋਰ ਕੂੜਾ ਕਰਕਟ ਆਊਗਾ, ਖੂਹ 'ਚ ਜਮ੍ਹਾਂ ਕਰ ਲਿਆ ਕਰਾਂਗੇ। ਉਹ ਸੀਚੇਵਾਲ ਸਾਹਿਬ ਮਹਾਰਾਜ, ਮਸਲਾ ਇੱਥੇ ਕੂੜੇ ਕਰਕਟ ਦਾ ਨਹੀਂ ਹੈ, ਲਿਫਾਫਿਆਂ ਦਾ ਮਸਲਾ ਨਹੀਂ, ਮਸਲਾ ਕੈਮੀਕਲ ਦਾ ਹੈ, ਜਿਹੜਾ ਸਾਡੀ ਪੀੜ੍ਹੀ ਦਰ ਪੀੜ੍ਹੀ ਸਾਡੀਆਂ ਨਸਲਾਂ ਨੂੰ ਖਤਮ ਕਰ ਰਿਹਾ ਉਹ ਜ਼ਹਿਰ, ਮਸਲਾ ਉਹਦਾ ਹੈ। ਉਹ ਸਾਰਾ ਡਰਾਮਾ ਰਚਿਆ ਜਾ ਰਿਹਾ ਵੀ ਲੋਕਾਂ ਦਾ ਧਿਆਨ ਦੂਜੇ ਪਾਸੋਂ ਭਟਕਾ ਕੇ, ਇੰਡਸਟਰੀ ਵਾਲੇ ਕਾਰਖਾਨੇ ਵਾਲੇ ਪਾਸੋਂ ਭਟਕਾ ਕੇ ਕਹਿ ਦੋ ਵੀ ਆਹ ਦੇਖੋ ਜੀ, ਆਹ ਸੀਵਰੇਜ ਦਾ ਪਾਣੀ ਅਸੀਂ ਬੰਦ ਕਰਤਾ, ਗੋਹਾ ਮੂਤ ਸੀ ਡੈਰੀਆਂ ਦਾ ਪੈਂਦਾ ਬੰਦ ਕਰਤਾ। ਅਸੀਂ ਕਹਿੰਦਾ ਸੀਵਰੇਜ ਦਾ ਪਾਣੀ ਬੰਦ ਕਰੋ, ਅਸੀਂ ਕਹਿੰਦੇ ਹਾਂ ਸ਼ਹਿਰ ਦਾ ਸੀਵਰੇਜ ਦਾ ਜ਼ਹਿਰ ਜਿਹੜਾ ਗੰਦ ਉਹ ਪੈਣਾ ਬੰਦ ਹੋਵੇ, ਤੇ ਜਿਹੜਾ ਫੈਕਟਰੀਆਂ ਦਾ ਗੰਦ, ਜਿਹੜਾ ਕੈਮੀਕਲ ਪੈ ਰਿਹਾ, ਇਹਨੂੰ ਕੌਣ ਬੰਦ ਕਰੂਗਾ? ਇਹ ਪਾਣੀ ਚੋਂ ਨਿਕਲ ਸਕਦਾ ਹੈ? ਇਹ ਪਾਣੀ ਚੋਂ ਟਰੀਟਮੈਂਟ ਪਲਾਂਟ ਰਾਹੀਂ ਵੀ ਨਹੀਂ ਸਾਫ਼ ਹੋ ਸਕਦਾ। ਹੈਰਾਨੀ ਦੀ ਗੱਲ ਹੈ, ਕਿੱਡੇ ਦੋਗਲੇ ਚਿਹਰੇ ਇਹਨਾਂ ਲੋਕਾਂ ਦੇ, ਕਿੱਡੇ ਦੋਗਲੇ ਲੋਕ ਨੇ ਇਹ, ਕਿੱਡੀ ਖਤਰਨਾਕ ਰਾਜਨੀਤੀ ਖੇਡ ਰਹੇ ਆ। ਇੱਧਰ ਪੰਜਾਬ ਦੇ ਲੋਕਾਂ ਨੂੰ ਜ਼ਹਿਰ ਪਾ ਕੇ ਮਾਰਿਆ ਜਾ ਰਿਹਾ ਹੈ। ਆ ਥਾਂ ਥਾਂ ਤੇ ਇਥਾਨੋਲ ਦੀਆਂ ਫੈਕਟਰੀਆਂ ਲੱਗ ਰਹੀਆਂ ਨੇ, ਜਿਹੜੀ ਸਾਰੀ ਜ਼ਹਿਰ ਬੋਰ ਧਰਤੀ ਹੇਠਾਂ ਕਰਕੇ ਪਾ ਰਹੇ ਆ, ਤੇ ਥਾਂ ਥਾਂ ਤੇ ਲੋਕ ਧਰਨੇ ਲਾਈ ਬੈਠੇ ਆ। ਜੋ ਲੋਕਾਂ ਦੇ ਆਲੇ ਦੁਆਲੇ ਬੋਰਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ, ਮੋਟਰਾਂ, ਖੇਤਾਂ ਦੇ ਵਿੱਚੋਂ ਜ਼ਹਿਰੀਲਾ ਝੱਗ ਵਾਲਾ ਕਾਲਾ ਪਾਣੀ ਨਿਕਲਣ ਲੱਗ ਗਿਆ। ਕੋਈ ਹੈ ਪਾਬੰਦੀ? ਸ਼ਰੇਆਮ ਲੋਕਾਂ ਨੂੰ ਜ਼ਹਿਰ ਦੇ ਕੇ ਲੋਕਾਂ ਦਾ ਕਤਲ ਕੀਤਾ ਜਾ ਰਿਹਾ, ਸਮੂਹਿਕ ਤੌਰ ਤੇ ਹਜ਼ਾਰਾਂ ਲੱਖਾਂ ਬੰਦੇ ਦਾ ਕਤਲ ਕੀਤਾ ਜਾ ਰਿਹਾ ਇੱਥੇ ਧਰਤੀ ਦੇ ਉੱਤੇ, ਪਾਣੀ 'ਚ ਜ਼ਹਿਰਾਂ ਪਾ ਕੇ। ਉੱਥੇ ਪੰਜਾਬ ਦੇ ਮੁੱਖ ਮੰਤਰੀ ਦੀਆਂ ਘੁੰਗਣੀਆਂ ਪੈ ਗਈਆਂ, ਚੁੱਪ ਹੈ। ਤੇ ਇੱਧਰ ਹਰਿਆਣੇ ਨੂੰ ਫੋਨ ਕਰਦਾ ਮੁੱਖ ਮੰਤਰੀ ਸੈਣੀ ਨੂੰ ਕਿ ਤੂੰ ਉੱਥੇ ਆ ਪਾਣੀ ਨਾ ਭੇਜ। ਭਗਵੰਤ ਸਿਆਂ, ਜੇ ਤੇਰੇ 'ਚ ਹਿੰਮਤ ਆ, ਤੂੰ ਆਪ ਕਹਿੰਦਾ ਰਿਹਾ, ਉਹ ਤੂੰ ਆਪ ਬੋਲਿਆ ਹੋਇਆ ਵਿਧਾਨ ਸਭਾ ਦੇ ਵਿੱਚ, ਧਰਾਂਗ ਵਾਲੇ ਦਾ ਨਾਂ ਲੈ ਕੇ, ਭੈਣੀ ਦਾ ਨਾਂ ਲੈ ਕੇ, ਤੇਜਾ ਰਹੇਲਾ, ਅਸੀਂ ਵੀ ਉਹਨਾਂ ਪਿੰਡਾਂ 'ਚ ਗਏ ਆ, ਤੂੰ ਵੀ ਜਾ ਕੇ ਆਇਆ ਸੀ ਉਹਨਾਂ ਪਿੰਡਾਂ 'ਚ। ਅੱਜ ਮਾਰ ਗੇੜਾ ਜਾ ਕੇ, ਜੇ ਤੇਰੇ 'ਚ ਹਿੰਮਤ ਆ, ਤੂੰ ਮੁੱਖ ਮੰਤਰੀ ਆ ਪੰਜਾਬ ਦਾ, ਉਹ ਪਿੰਡਾਂ ਦੇ ਜਾ ਕੇ ਹਾਲ ਦੇਖ ਕੀ ਆ ਲੋਕਾਂ ਦੇ। ਵੀਲ ਚੇਅਰਾਂ ਤੇ ਪਏ ਆ ਜਵਾਕ, ਮੰਜਿਆਂ ਤੇ ਬਿਲਕਦੇ ਆ ਅਪਾਹਜ ਪਏ ਜਵਾਕ, ਲੂਲੇ ਲੰਗੜੇ ਅੰਨ੍ਹੇ ਕਾਣੇ ਹੋਏ ਪਏ ਲੋਕਾਂ ਦੇ। ਜਾ ਕੇ ਦੇਖ ਜੇ ਹਿੰਮਤ ਆ ਤਾਂ। ਵਿਧਾਨ ਸਭਾ 'ਚ ਬੋਲਿਆ ਸੀ ਪਿਛਲੇ ਸੈਸ਼ਨ ਦੇ ਵਿੱਚ ਤੂੰ, ਸੈਸ਼ਨ 'ਚ, ਕਿ ਦੇਖੋ ਜੀ, ਹਾਲੇ ਵੀ ਸਾਡੇ ਪਾਣੀਆਂ 'ਚ। ਕਮਾਲ ਹੋ ਗਈ। ਉਹ ਸੰਵਿਧਾਨਕ ਅਦਾਰਿਆਂ ਨੇ ਆਰਡਰ ਕੱਢਤੇ, ਐਨਜੀਟੀ ਨੇ ਆਰਡਰ ਕੱਢਤੇ, ਪੋਲਿਊਸ਼ਨ ਬੋਰਡ ਨੇ ਆਰਡਰ ਕੱਢਤੇ, ਤੇ ਬੰਦ ਕਿਹਨੇ ਕਰਨਾ? ਤੂੰ ਤਾਂ ਐਂ ਗੱਲਾਂ ਕਰਦਾ ਵਿਧਾਨ ਸਭਾ 'ਚ ਖੜ ਕੇ, ਵਿਰੋਧੀ ਧਿਰ ਦਾ ਕੋਈ ਐਮਐਲਏ ਹੁੰਦਾ।
ਸੋ ਡਰਾਮੇ ਨਾ ਕਰ, ਤੇਰਾ ਚਿਹਰਾ ਨੰਗਾ ਹੋ ਚੁੱਕਿਆ ਮਿੱਤਰਾ, ਕੱਖ ਨਹੀਂ ਤੇਰੇ ਪੱਲੇ। ਉੱਥੇ ਕਾਗਜ਼ ਫੜੀ ਜਾਂਦਾ, ਦਿੱਲੀ ਵਾਲਾ ਉਹ ਮੁੱਖ ਮੰਤਰੀ ਵੀ ਨਹੀਂ ਹੈਗਾ, ਉਹ ਤੁਹਾਡਾ ਪਾਰਟੀ ਦਾ ਕਨਵੀਨਰ, ਉਹ ਤੈਨੂੰ ਐ ਪੜ੍ਹ ਕੇ ਐ ਕਾਗਜ਼ ਫੜਾ ਨੂੰ, ਕਾਗਜ਼ ਫੜਨ ਲਈ ਖੜਾ ਇਸ ਪਾਸੇ, ਐ ਕਾਗਜ਼ ਫੜੀ ਜਾਂਦਾ। ਹੱਦ ਹੋ ਗਈ ਯਾਰ ਤੇਰੀ। ਇਹ ਸਦਾ ਨਹੀਂ ਰਹਿਣੀਆਂ ਕੁਰਸੀਆਂ, ਆ ਰਹੇਗਾ ਡੂਢ ਸਾਲ। ਔਰ ਜਿਹੜੇ ਕਹਿੰਦੇ 25 ਸਾਲ ਰਾਜ ਕਰਾਂਗੇ, ਧੂੜ ਚ ਮਿਲਾ ਤੇ ਲੋਕਾਂ ਨੇ।